ਰਵਨੀਤ ਬਿੱਟੂ ਤੇ ਸੁਨੀਲ ਜਾਖੜ ਦੀ ਖੜਕ ਪਈ। ਰਵਨੀਤ ਬਿੱਟੂ ਨੇ ਸੁਨੀਲ ਜਾਖੜ ਨੂੰ ਬੁਰਾ ਭਲਾ ਬੋਲ ਦਿੱਤਾ। ਜਿਮਨੀ ਚੋਣਾਂ 'ਚ ਹੋਈ ਹਾਰ ਤੋਂ ਬਾਅਦ ਰਵਨੀਤ ਬਿੱਟੂ ਬੌਖਲਾਹਟ ਦਾ ਸ਼ਿਕਾਰ ਹੋਏ ਨਜ਼ਰ ਆਉਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਉਹਨਾਂ ਨੇ ਕੀ ਕਿਹਨੂੰ ਕਹਿਣਾ ਹੈ ਤੇ ਕੀ ਨਹੀਂ ਕਹਿਣਾ। ਹੁਣ ਉਹ ਆਪਣੀ ਪਾਰਟੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਦੇ ਪਿੱਛੇ ਪੈ ਗਏ ਨੇ ਤੇ ਉਹਨਾਂ ਨੂੰ ਬੁਰਾ ਭਲਾ ਕਹਿ ਦਿੱਤਾ। ਸਾਰੀ ਹਾਰ ਦੇ ਲਈ ਸੁਨੀਲ ਜਾਖੜ ਜ਼ਿੰਮੇਵਾਰ ਕਰਾਰ ਦੇ ਦਿੱਤੇ ਗਏ ਨੇ। ਇਹਦੇ ਬਾਰੇ ਗੱਲ ਕਰਨੀ ਹੈ ਤੇ ਬਿੱਟੂ ਨੇ ਕੀ ਕੁਝ ਕਿਹਾ, ਇਹਦੇ ਬਾਰੇ ਗੱਲ ਕਰਨੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਬੀਜੇਪੀ ਨੂੰ ਕਰਾਰੀ ਤੇ ਸ਼ਰਮਨਾਕ ਹਾਰ ਮਿਲੀ ਹੈ। ਤਿੰਨ ਸੀਟਾਂ ਦੇ ਵਿੱਚ ਬੀਜੇਪੀ ਆਪਣੀ ਜ਼ਮਾਨਤਾਂ ਤੱਕ ਨਹੀਂ ਬਚਾ ਸਕੀ। ਚਾਰ ਸੀਟਾਂ ਤੇ ਚੋਣ ਲੜੀ ਸੀ, ਤਿੰਨ ਸੀਟਾਂ ਤੇ ਉਹਨੂੰ ਵੀਹ ਹਜ਼ਾਰ ਤੋਂ ਵੱਧ ਵੀ ਵੋਟ ਨਹੀਂ ਪਈ, ਕੁਝ ਸੀਟਾਂ ਤੇ ਦਸ ਹਜ਼ਾਰ ਤੱਕ ਰਹਿ ਗਈ। ਆਖਰਕਾਰ ਬੀਜੇਪੀ ਨੂੰ ਕਿੱਥੇ ਨੁਕਸਾਨ ਹੋਇਆ ਤੇ ਕੀ ਘਾਟਾ ਪਿਆ, ਇਹਦੇ ਬਾਰੇ ਗੱਲ ਕਰਦੇ ਹਾਂ ਤੇ ਬਿੱਟੂ ਨੇ ਜੋ ਕੁਝ ਕਿਹਾ ਹੈ ਸੁਨੀਲ ਜਾਖੜ ਨੂੰ ਲੈ ਕੇ, ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਬਿੱਟੂ ਸਿੱਧੇ ਪੈਰੀ, ਰਵਨੀਤ ਬਿੱਟੂ ਸਿੱਧੇ ਤੌਰ ਦੇ ਉੱਤੇ ਸੁਨੀਲ ਜਾਖੜ ਨੂੰ ਇਸ ਹਾਰ ਦਾ ਜ਼ਿੰਮੇਵਾਰ ਦੱਸਦੇ ਨੇ। ਸੁਨੀਲ ਜਾਖੜ ਨੂੰ ਉਹਨਾਂ ਨੇ ਕਿਹਾ ਕਿ ਇਸ ਤਾਂ ਭਾਈ ਜਰਨੈਲ ਤੋਂ ਬਿਨਾਂ ਲੜੇ। ਸੁਨੀਲ ਜਾਖੜ ਦੇ ਬਾਰੇ ਬਿੱਟੂ ਦੇ ਇਹ ਬੋਲ ਆਪਣੇ ਆਪ ਦੇ ਵਿੱਚ ਕਾਫੀ ਮਾਇਨੇ ਰੱਖਦੇ ਨੇ। ਤੁਹਾਨੂੰ ਪਤਾ ਹੀ ਹੈ ਕਿ ਸੁਨੀਲ ਜਾਖੜ ਜਿਹੜੇ ਉਹ ਵਿਧਾਨ ਸਭਾ ਦੀਆਂ ਨਾ ਚਾਰ ਜਿਮਨੀ ਚੋਣਾਂ ਦੇ ਵਿੱਚ ਬਿਲਕੁਲ ਬੈਕਆਊਟ ਰਹੇ। ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਕਿਤੇ ਕੋਈ ਆ ਕੇ ਰੈਲੀ ਨਹੀਂ ਕੀਤੀ, ਕਿਤੇ ਕੋਈ ਮੀਟਿੰਗ ਨਹੀਂ ਕੀਤੀ, ਨਾ ਹੀ ਸੁਨੀਲ ਜਾਖੜ ਬਹੁਤੇ ਵੱਡੇ ਪੱਧਰ ਦੇ ਉੱਤੇ ਸਰਗਰਮ ਵਿਖਾਈ ਦਿੱਤੀ। ਇਸ ਨੂੰ ਲੈ ਕੇ ਰਵਨੀਤ ਬਿੱਟੂ ਨੇ ਮੋਰਚਾ ਖੋਲ੍ਹਤਾ। ਰਵਨੀਤ ਬਿੱਟੂ ਨੇ ਕਿਹਾ ਕਿ ਉਹਨਾਂ ਨੂੰ ਤਾਂ ਜਰਨੈਲ ਤੋਂ ਬਿਨਾਂ ਚੋਣਾਂ ਲੜਨੀਆਂ ਪਈਆਂ। ਉਹਨਾਂ ਨੇ ਸਿੱਧਾ ਠੀਕਰਾ ਰਵਨੀਤ ਬਿੱਟੂ ਦੇ ਸਿਰ ਤੇ ਭੰਨ ਦਿੱਤਾ। ਰਵਨੀਤ ਬਿੱਟੂ ਨੇ ਕਿਹਾ ਕਿ ਉਹ ਜਰਨੈਲ ਤੋਂ ਬਿਨਾਂ ਚੋਣ ਲੜਨੀ ਪਈ। ਉਧਰ ਭਾਜਪਾ ਦੀ ਨਮੋਸ਼ੀਜਨਕ ਹਾਰ ਤੋਂ ਬਾਅਦ ਜ਼ਿਆਦਾ ਬਿੱਟੂ ਨੂੰ ਆਪਣੇ ਕੱਟੜ ਵਿਰੋਧੀ ਰਾਜਾ ਵੜਿੰਗ ਤੇ ਰੰਧਾਵਾ ਦੀਆਂ ਪਤਨੀਆਂ ਤੋਂ ਦੀ ਹੋਈ ਹਾਰ ਤੋਂ ਖੁਸ਼ ਨਜ਼ਰ ਆਉਂਦੇ ਨੇ। ਪਰ ਇਹ ਵੀ ਗੱਲ ਕਹਿੰਦੇ ਹੁੰਦੇ ਨੇ ਕਿ ਮੈਂ ਉਹ ਕਹਾਵਤ ਨਹੀਂ ਵਰਤਣੀ ਚਾਹੁੰਦਾ ਕਿ ਥਲ ਭੁੰਜੇ ਦਾਲ ਡੁੱਲ ਗਈ ਤੇ ਬੇਲੀ ਦਾ ਕਹਿੰਦੇ ਕਿ ਅਸੀਂ ਭੁੰਜੇ ਬਹਿ ਕੇ ਖਾਵਾਂਗੇ ਵਾਲੀ ਗੱਲ ਰਵਨੀਤ ਬਿੱਟੂ ਦੀ। ਰਵਨੀਤ ਬਿੱਟੂ ਸੁਨੀਲ ਜਾਖੜ ਨੂੰ ਬੋਲ ਰਹੇ ਨੇ। ਰਵਨੀਤ ਬਿੱਟੂ ਆਪ ਉੱਥੇ ਸਰਕਾਰੀ ਪੈਸੇ ਦੇ ਉੱਤੇ, ਸਰਕਾਰੀ ਤੇਲ ਦੇ ਉੱਤੇ ਫੂਕ ਫੂਕ ਕੇ ਗਿੱਦੜਬਾਹੇ ਦੀਆਂ ਗਲੀਆਂ ਨੀਵੀਆਂ ਕਰ ਆਏ। ਰਵਨੀਤ ਬਿੱਟੂ ਨੂੰ ਆਪਣੀ ਮੰਜੀ ਹੇਠ ਸੋਟਾ ਨਹੀਂ ਫੇਰਨਾ ਚਾਹੀਦਾ ਕਿ ਆਖਰਕਾਰ ਉਹਨਾਂ ਨੇ ਸਰਕਾਰੀ ਖਜ਼ਾਨੇ ਦਾ ਇੰਨਾ ਨੁਕਸਾਨ ਵੀ ਕੀਤਾ ਤੇ ਵੋਟਾਂ ਪਈਆਂ ਉੱਥੇ ਗਿਣ ਕੇ ਸਾਰੀਆਂ ਬਾਰਾਂ ਹਜ਼ਾਰ, ਇੰਨੀ ਕੁ ਵੋਟ ਤਾਂ ਮਨਪ੍ਰੀਤ ਬਾਦਲ ਵੈਸੇ ਵੀ ਲੈ ਜਾਂਦੇ। ਰਵਨੀਤ ਬਿੱਟੂ ਆਪ ਵੀ ਦੱਸਣ ਨਾ ਕਿ ਜਿਸ ਹਲਕੇ 'ਚੋਂ ਸਾਰਾ ਚੋਣਾਂ ਦੇ ਦੌਰਾਨ ਫਿਰਦੇ ਰਹੇ, ਕੱਲੇ ਕੱਲੇ ਘਰ 'ਚ ਜਾਂਦੇ ਰਹੇ, ਉੱਥੇ ਜਾ ਕੇ ਰਵਨੀਤ ਬਿੱਟੂ ਨੇ ਕੀ ਕੱਢਿਆ ਹੈ, ਇਹ ਵੀ ਤਾਂ ਦੱਸਣ ਨਾ ਰਵਨੀਤ ਬਿੱਟੂ। ਸੁਨੀਲ ਜਾਖੜ ਨਹੀਂ ਫਿਰੇ, ਉਹਨਾਂ ਨੇ ਤਾਂ ਕਹਿ ਦਿੱਤਾ ਕਿ ਉਹਨਾਂ ਨੇ ਅਸਤੀਫਾ ਦਿੱਤਾ ਹੈ, ਮਨਜ਼ੂਰ ਕਰਨਾ ਹਾਈ ਕਮਾਂਡ ਦਾ ਕੰਮ ਹੈ, ਨਹੀਂ ਕਰਨਾ ਉਹ ਵੀ ਹਾਈ ਕਮਾਂਡ ਦਾ ਕੰਮ ਹੈ। ਪਰ ਇਹ ਹੈ ਕਿ ਰਵਨੀਤ ਬਿੱਟੂ ਦੀ ਬੋਲਬਾਣੀ ਭਾਜਪਾ ਦੇ ਅੰਦਰ ਹੁਣ ਕਲੇਸ਼ ਬਣ ਸਕਦੀ ਹੈ।
ਸੁਨੀਲ ਜਾਖੜ ਇੱਕ ਐਸੇ ਆਗੂ ਹੈ ਕਿ ਉਹ ਐਸੀ ਬੋਲਬਾਣੀ ਨੂੰ ਪਸੰਦ ਨਹੀਂ ਕਰਦੇ ਤੇ ਇਹੀ ਕਾਰਨ ਹੈ ਕਿ ਰਵਨੀਤ ਬਿੱਟੂ ਦੇ ਲਈ ਆਉਂਦੇ ਦਿਨਾਂ ਦੇ ਵਿੱਚ ਭਾਜਪਾ 'ਚ ਮੁਸ਼ਕਲਾਂ ਛਿੜ ਸਕਦੀਆਂ ਨੇ। ਤੇ ਚਰਚਾ ਇਹ ਹੈ ਕਿ ਰਵਨੀਤ ਬਿੱਟੂ ਪੰਜਾਬ ਦਾ ਪ੍ਰਧਾਨ ਬਣਨ ਦੇ ਲਈ ਤਰਲੋ ਮੱਛੀ ਨੇ ਤੇ ਜਾਖੜ ਦੇ ਨਾਲ ਉਹਨਾਂ ਦਾ ਕਲੇਸ਼ ਹੋਰ ਵੀ ਵੱਧ ਸਕਦਾ ਹੈ। ਸਿੱਧੇ ਰੂਪ ਦੇ ਵਿੱਚ ਜਾਖੜ ਨੂੰ ਇੱਕ ਵਾਰ ਪਹਿਲਾਂ ਵੀ ਇਹਨਾਂ ਨੇ ਗਾਲਾਂ ਕੱਢੀਆਂ ਸੀ, ਜਦੋਂ ਬੈਂਸ ਹੋਰਾਂ ਨਾਲ ਇਹਨਾਂ ਦੀ ਆਡੀਓ ਵਾਇਰਲ ਹੋਈ ਸੀ। ਸੁਨੀਲ ਜਾਖੜ ਨੂੰ ਜੋ ਮੰਦਾ ਚੰਗਾ ਬੋਲਿਆ, ਉਸ ਤੋਂ ਸਿੱਧਾ ਸਪਸ਼ਟ ਹੈ ਕਿ ਸੁਨੀਲ ਜਾਖੜ ਉਸੇ ਦਿਨ ਤੋਂ ਹੀ, ਹਾਲਾਂਕਿ ਕਾਂਗਰਸ 'ਚ ਰਹਿੰਦਿਆਂ ਵੀ ਸੁਨੀਲ ਜਾਖੜ ਦੀ ਬਿੱਟੂ ਨਾਲ ਕੋਈ ਬਹੁਤੀ ਬਣਦੀ ਨਹੀਂ ਸੀ, ਪਰ ਉਸੇ ਦਿਨ ਤੋਂ ਬਿੱਟੂ ਦੇ ਨਾਲ ਸੁਨੀਲ ਜਾਖੜ ਦਾ ਵੈਰ ਜਿਹੜਾ ਉਹ ਪੈ ਚੁੱਕਿਆ। ਸੁਨੀਲ ਜਾਖੜ ਤੇ ਰਵਨੀਤ ਬਿੱਟੂ ਦੀ ਲੜਾਈ ਜਿਹੜੀ ਹੈ ਭਾਜਪਾ ਦੇ ਵਿੱਚ, ਵਿਰੋਧੀ ਜਿਹੜੇ ਆ ਚਟਕਾਰੇ ਲੈ ਕੇ ਦੇਖ ਸਕਦੇ ਆ ਆਉਂਦੇ ਦਿਨਾਂ ਦੇ ਵਿੱਚ। ਜੋ ਗਾਲਾਂ ਰਵਨੀਤ ਬਿੱਟੂ ਨੇ ਉਦੋਂ ਕੱਢੀਆਂ ਸੀ, ਲਗਭਗ ਉਹੀ ਕੁਝ ਹੋਣਾ। ਰਵਨੀਤ ਬਿੱਟੂ ਪੰਜਾਬ ਭਾਜਪਾ ਦੇ ਪ੍ਰਧਾਨ ਬਣਨਾ ਚਾਹੁੰਦੇ ਨੇ, ਜਾਖੜ ਪਹਿਲਾਂ ਹੀ ਛੱਡ ਚੁੱਕੇ ਨੇ। ਤੁਸੀਂ ਅੰਦਾਜ਼ਾ ਲਾ ਲਓ ਕਿ ਜਿਹੜਾ ਬੰਦਾ ਅਹੁਦਾ ਛੱਡ ਚੁੱਕਿਆ ਹੈ, ਜਿਹੜੇ ਬੰਦੇ ਬਾਰੇ ਕਿਹਾ ਜਾ ਰਿਹਾ ਕਿ ਹਾਲੇ ਉਹ ਸੁਨੀਲ ਜਾਖੜ ਕੀ ਕਰਨਗੇ, ਇਹਦੇ ਬਾਰੇ ਕੋਈ ਸਪਸ਼ਟਤਾ ਨਹੀਂ ਹੈ। ਪਰ ਇਹ ਹੈ ਕਿ ਜੇ ਸੁਨੀਲ ਜਾਖੜ ਨੂੰ ਲਾਹ ਕੇ ਬਿੱਟੂ ਨੂੰ ਪ੍ਰਧਾਨ ਬਣਾਇਆ ਜਾਂਦਾ ਤਾਂ ਫਿਰ ਸੁਨੀਲ ਜਾਖੜ ਵਾਲੀ ਉਹ ਥਿਊਰੀ ਵੀ ਜਿਹੜੀ ਜਿਹੜੀ ਕਰਕੇ ਉਹ ਕਾਂਗਰਸ ਛੱਡ ਕੇ ਆਇਆ ਕਿ ਮੈਨੂੰ ਹਿੰਦੂ ਹੋਣ ਕਰਕੇ ਨਹੀਂ ਕਰਿਆ ਗਿਆ, ਫਿਰ ਤਾਂ ਇੱਥੇ ਵੀ ਜੱਟ ਸਿੱਖ ਡੋਮੀਨੈਂਸ ਆ ਭਾਜਪਾ ਦੇ ਅੰਦਰ ਵੀ। ਭਾਜਪਾ ਵੀ ਚਾਹੁੰਦੀ ਹੈ ਕਿ ਜੱਟਾਂ ਦੇ ਮੋਢੇ ਤੇ ਰੱਖ ਕੇ ਸੱਤਾ ਦੀਆਂ ਪੌੜੀਆਂ ਚੜ੍ਹਿਆ ਜਾਵੇ। ਤਾਂ ਆਉਂਦੇ ਦਿਨ ਭਾਜਪਾ ਦੇ ਕਲੇਸ਼ ਦੇ ਨੇ, ਆਉਂਦੇ ਦਿਨਾਂ ਦੇ ਵਿੱਚ ਪੰਜਾਬ ਭਾਜਪਾ 'ਚ ਤੁਹਾਨੂੰ ਵੱਡੇ ਵੱਡੇ ਕਲੇਸ਼ ਵੇਖਣ ਨੂੰ ਮਿਲਣਗੇ। ਚਰਚਾਵਾਂ ਤਾਂ ਕਈ ਨੇ ਸੁਨੀਲ ਜਾਖੜ ਨੂੰ ਲੈ ਕੇ, ਜਿਸ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਤੋਂ ਬਾਅਦ, ਉਸ ਤੋਂ ਬਾਅਦ ਕਈ ਚਰਚਾ ਹੋਰ ਵੀ ਜਨਮ ਲੈ ਰਹੀਆਂ ਨੇ, ਉਹਨਾਂ ਬਾਰੇ ਖਬਰਾਂ ਪੱਕੀਆਂ ਹੋ ਲੈਣ ਤੋਂ ਤੁਹਾਨੂੰ ਦੱਸਾਂਗੇ। ਪਰ ਭਾਜਪਾ 'ਚ ਕਲੇਸ਼ਮ ਕਲੇਸ਼ ਤੈਅ ਹੈ।